ਜੀ, ਹਰ ਕੋਈ ਕਹਿ ਦਿੰਦਾ ਹੈ ਵੀ ਮੈਂ ਫਲਾਣੇ ਲਈ ਐਂ ਕਰਤਾ, ਮੈਂ ਫਲਾਣੇ ਲਈ ਐਂ ਕਰਤਾ, ਪਰ ਅੱਜ ਮੈਂ ਤੁਹਾਨੂੰ ਬੰਦਾ ਮਿਲਾਉਣ ਲੱਗਿਆ, ਪੰਜ ਕਿੱਲਿਆਂ ਦਾ ਬੰਦਾ ਮਾਲਕ ਹੈ ਤੇ ਲੱਖੇ ਸਿਧਾਣੇ ਨਾਲ ਨੌਂ ਸਾਲਾਂ ਤੋਂ ਜੁੜਿਆ ਤੇ ਆਹ ਗੱਡੀ ਹੈ, ਜੈਨ ਗੱਡੀ ਹੈ ਤੇ ਟਾਇਰ ਟੂਰ ਕਹਿੰਦੇ ਇਸ ਵਾਰ ਤਾਂ ਚੋਣਾਂ ਤਾਂ ਜਮੀ ਚੱਕਦੇ ਸਾਫ਼ ਹੀ ਕਰਤੇ ਨੌਜਵਾਨ ਨੇ। ਤੇ ਨੌਜਵਾਨ ਦਾ ਨਾਮ ਹੈ ਸੇਵਕ ਮਾਨੀ ਵਾਲਾ, ਫਰੀਦਕੋਟ ਦੇ ਵਿੱਚ ਪਿੰਡ ਪੈ ਜਾਂਦਾ ਹੈ। ਗੱਡੀ ਦੇ ਹਾਲਾਤ ਦੇਖ ਲਓ, ਨਹੀਂ ਇੱਥੇ ਕੋਈ ਮੰਗਿਆ ਸਾਈਕਲ ਨਹੀਂ ਦਿੰਦਾ, ਪਰ ਆ ਬਾਈ ਨੇ ਦੇਖ ਲਿਆ ਗੱਡੀ ਲੱਖਾ ਸਿੰਘ ਸਿਧਾਣਾ ਦੀਆਂ ਵੋਟਾਂ ਲਈ ਇਹ ਮਤਲਬ ਐ ਲਾ ਲਓ ਵੀ ਘਰੋਂ ਕੱਢੀ ਸੀ ਤੇ ਅੱਜ ਤੱਕ ਬਾਈ ਦੀ ਸਪੋਰਟ 'ਚ ਹੀ ਫਿਰਦੀ ਐ। ਟਾਇਰ ਜਮੀ ਰੜੇ ਹੋ ਗਏ, ਪਰ ਐਡਾ ਕੁ ਤਕੜਾ ਸਪੋਰਟਰ ਆ ਇਹ, ਮੈਂ ਕਹਣਾ ਇਹਦਾ ਮੁੱਲ ਪਾਉਣਾ ਚਾਹੀਦਾ। ਐਡਾ ਕੁ ਤਕੜਾ ਸਪੋਰਟਰ ਆ, ਮੈਂ ਕਹਣਾ ਬਾਈ ਕੋਲੇ ਪੰਜ ਕਿੱਲੇ, ਪੰਜ ਕਿੱਲਿਆਂ ਦਾ ਮਾਲਕ ਹੀ ਆ।
ਪੰਜ ਕਿੱਲੇ ਬਈ।
ਪਰ ਤੂੰ ਕੰਮ ਯਾਰ ਸੌ ਕਿੱਲਿਆਂ ਵਾਲੇ ਜਿੰਨਾ ਕਰਦਾ, ਲੱਖੇ ਲਈ ਕਾਹਤੋਂ ਕਰਦਾ ਇੰਨਾ?
ਜੇ ਬਈ ਮੈਂ ਇੱਕ ਗੱਲ ਕਹਿਣਾ ਚਾਹਣਾ, ਜੇ ਅੱਜ ਤੋਂ ਨੌਂ ਸਾਲ, ਨੌਂ ਦਸ ਸਾਲ ਪਹਿਲਾਂ ਲੱਖਾ ਸਾਨੂੰ ਨਾ ਮਿਲਦਾ, ਕੀ ਪਤਾ ਸਾਡੇ ਹਾਲਾਤ ਕਿਹੋ ਜਿਹੇ ਹੁੰਦੇ, ਕੀ ਮਾੜੀ ਸੰਗਤ 'ਚ ਰਹਿੰਦੇ।
ਹੂੰ ਹਾਂ।
ਜਦੋਂ ਦੇ ਲੱਖੇ ਨਾਲ ਰਲੇ ਆ, ਚੰਗੀਆਂ ਕਿਤਾਬਾਂ ਪੜ੍ਹਦੇ ਆ, ਚੰਗੇ ਲੋਕਾਂ 'ਚ ਬਹਿੰਦੇ ਆ ਤੇ ਨਸ਼ੇ ਪੱਤੇ ਤੋਂ ਵੀ ਦੂਰ ਰਹਿੰਦੇ ਆ।
ਹੂੰ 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 ਹਾਂ।
ਜੇ ਅਸੀਂ ਤਾਂ ਇਹੀ ਕਹਿੰਦੇ, ਜੇ ਇਹਦੇ ਨਾਲ ਮੈਂ ਰਲਿਆ ਨੌਂ ਦਸ ਸਾਲ ਹੋ ਗਏ, ਸਾਡੇ ਵੀਹ ਪੱਚੀ ਮੁੰਡੇ ਹੈਗੇ ਆ ਜਿਹੜੇ ਇਹ ਪੰਜਾਬੀ ਮਾਂ ਬੋਲੀ ਲਈ ਵੀ ਕੰਮ ਕਰਨ ਲੱਗ ਗਏ।
ਹੂੰ। ਹੂੰ।
ਸਾਨੂੰ ਪਹਿਲਾਂ ਇਹੀ ਨਹੀਂ ਪਤਾ ਵੀ ਅਸੀਂ ਆ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾਂਦੇ ਆ।
ਹਾਂ।
ਜਦੋਂ ਇਹਨੂੰ ਅਸੀਂ ਮਿਲੇ, ਸਾਨੂੰ ਭਲਾ ਅਸੀਂ ਨਹੀਂ ਕਹਿੰਦੇ ਸਾਡੇ ਕੰਮ ਧੰਦੇ ਕਰੇ, ਪਰ ਸ- ਅਸੀਂ ਇਹ ਕਹਿੰਦੇ ਆ ਵੀ ਜਿਉਂਦੇ ਅਸੀਂ ਇਹ ਨਾਲ ਰਲੇ ਆ, ਸਾਡੇ ਵੀਹ ਪੱਚੀ ਮੁੰਡੇ ਦੀ ਸੋਚ ਵੀ ਬਦਲਤੀ ਇਹ ਬੰਦੇ ਨੇ, ਕਿਉਂਕਿ ਸਾਨੂੰ ਇਤਿਹਾਸ ਬਾਰੇ ਪਤਾ ਲੱਗ ਗਿਆ, ਇਤਿਹਾਸ ਪੜ੍ਹਨ ਲੱਗ ਗਏ, ਪੰਜਾਬੀ ਅ, ਮਾਂ ਬੋਲੀ ਲਈ ਵੀ ਅਸੀਂ ਕੰਮ ਕਰਨ ਲੱਗ ਗਏ।
ਹੂੰ। ਹੂੰ। ਹੂੰ।
ਫਿਰ ਪੰਜਾਬ ਦੇ ਜਿਹੜੇ ਮੁੱਦੇ ਸੀ, ਉਹ ਹਰ ਮੁੱਦੇ ਤੇ ਅਸੀਂ ਨਾਲ ਬਾਈ ਦੇ ਖੜਨ ਲੱਗ ਗਏ ਵੀ ਸਾਡੀ ਬਾਈ ਨੇ ਸੋਚ ਬਦਲਤੀ।
ਤੂੰ ਬਿਲਕੁਲ ਹੀ ਪਰਵਾਹ ਨਹੀਂ ਕਰਦਾ ਯਾਰ, ਆਹੀ ਤੇਰੇ ਕੋਲੇ ਗੱਡੀ ਐ ਤੇ ਇਹ ਦਿੱਲੀ ਵੀ ਜਾਂਦੀ ਰਹੀ ਤੇ ਹੁਣ ਬਠਿੰਡੇ ਦੇ ਵਿੱਚ ਵੀ ਫਿਰਦੀ ਰਹੀ, ਟਾਇਰ ਟੂਰ ਵੀ ਘਸ ਗਏ, ਘਰ ਦੇ ਨਹੀਂ ਰੁਕਦੇ?
ਘਰਦੇ ਤਾਂ ਹਮੇਸ਼ਾ ਇਹ ਕਹਿੰਦੇ ਰਹੇ ਬਾਈ, ਗਲਤ ਬੰਦੇ ਦਾ ਸਾਥ ਨਹੀਂ ਦੇਣਾ ਹਮੇਸ਼ਾ, ਚੰਗੇ ਬੰਦੇ ਦਾ ਸਾਥ ਦਿਓ।
ਹੂੰ ਹੂੰ। ਹੂੰ।
ਗੱਲ ਪੰਜਾਂ ਕਿੱਲਿਆਂ ਵਾਲੀ ਜਾਂ ਛੋਟੀ ਗੱਡੀ ਵਾਲੀ ਦੀ ਨਹੀਂ ਹੁੰਦੀ, ਗੱਲ ਤਾਂ ਜ- ਜ਼ਮੀਰ ਦੀ ਹੁੰਦੀ ਆ ਤੇ ਦਿਲ ਦੀ ਹੁੰਦੀ ਆ।
ਹੂੰ। ਹਾਂ। ਬਿਲਕੁਲ।
ਜਿਹੜੀ ਅਮੀਰੀ ਹੁੰਦੀ ਆ, ਉਹ ਦਿਲ ਦੀ ਹੁੰਦੀ ਆ ਬਈ।
ਹੂੰ। ਬੰਦਾ ਦਿਲੋਂ ਅਮੀਰ ਚਾਹੀਦਾ।
ਜਿਹੜੇ ਕੋਠੀਆਂ ਹਾਂ, ਦਿਲੋਂ ਅਮੀਰ ਚਾਹੀਦਾ।
ਹੂੰ ਤੇ ਬਹੁਤ ਧੰਨਵਾਦ ਤੇਰਾ, ਜਿਉਂਦਾ ਰਹਿ।
ਹਾਂ।
ਤੇਰੇ ਵਰਗੇ ਜੇ ਨੌਜਵਾਨ ਟੀਮ 'ਚ ਹੋਣਗੇ ਤਾਂ ਟੀਮ ਚੜ੍ਹਦੀ ਕਲਾ ਵੱਲ ਜਾਊਗੀ ਤੇ ਜਿੱਤਾਂ ਹਾਰਾਂ ਮਾਇਨੇ ਨਹੀਂ ਰੱਖਦੀਆਂ, ਇਹ ਆਪਾਂ ਨੂੰ ਪਤਾ ਹੀ ਹੈ।
ਹਾਂ।
ਭਾਵੇਂ ਹਾਰ ਜਾਈਏ, ਪਰ ਵੱਡੇ ਵੱਡੇ ਧੌਣ ਚੋਂ ਕੀਲਾ ਕੱਢਣ ਦਾ ਦਮ ਰੱਖਦੇ ਆ।
ਦਮ ਰੱਖਦੇ।
ਅੱਜ ਬਾਣੋ ਬਾਣੀ ਪਾ ਰੱਖੇ ਨੇ ਹਨਾ ਇਹਨਾਂ ਆਮ ਘਰਾਂ ਦੇ ਮੁੰਡਿਆਂ ਨੇ।
ਘਰਾਂ ਦੇ ਮੁੰਡੇ।
ਤੇ ਬਾਈ ਇਹ ਕਰੋ ਸ਼ੇਅਰ ਵੀਡੀਓ ਨੂੰ, ਤੇ ਆਹ ਦੇਖ ਲਓ ਬਾਈ ਦੀ ਗੱਡੀ ਹੈ ਤੇ ਝੰਡਾ ਹੈ, ਤੇ ਪਿੱਛੇ ਵੀ ਮੈਂ ਦਿਖਾ ਦਾਂ ਬਾਈ ਦੀ ਪੱਕੀ ਆ ਬਾਈ ਕਰਕੇ ਪੰਜਾਬੀ 'ਚ ਲਿਖਾਈ ਹੈ ਨੰਬਰ ਪਲੇਟ।
ਹਾਂ।
ਤੇ ਪਿੱਛੇ ਵੀ ਮੈਂ ਦਿਖਾ ਦਾਂ ਕਿ ਲੱਖੇ ਦੀ ਫੋਟੋ ਐਨ ਪੱਕੀ ਇਹ ਛਾਪੀ ਹੋਈ ਹੈ ਤੇ ਐ ਕਿਸਾਨੀ ਵਾਸਤੇ ਵੀ ਲੜਿਆ ਇਹ ਬੰਦਾ। ਆ ਆ ਜੈਨ ਨਾਲ ਅਸੀਂ ਦਿੱਲੀ ਜਾਂਦੇ ਰਹੇ ਬਾਈ ਦੀਆਂ ਪੇਸ਼ੀਆਂ ਤੇ, ਤੇ ਊੜਾੜਾ ਵੀ ਲਿਖਾਇਆ ਹੋਇਆ। ਤੇ ਮੈਂ ਕਹਿੰਦਾ ਬਾਈ ਇੰਨਾ ਕੁ ਫੈਨ ਆ ਲੱਖੇ ਦਾ, ਗੱਲਾਂ ਹੀ ਛੱਡ ਦੋ, ਜਿਉਂਦਾ ਵਸਦਾ ਰਹੇ। ਸਾਡੀ ਟੀਮ ਖੜੀ ਆ ਸਾਰੀ, ਸਾਰੇ ਭਰਾ ਇਹਨੂੰ ਕਹਿੰਦੇ ਆ ਵੀ ਯਾਰ ਤੂੰ ਧੰਨ ਹੈ, ਜਿਉਂਦਾ ਰਹੇ।
ਧੰਨਵਾਦ।